ਏਪੀ ਨਿਊਜ਼ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਖਾਸ ਖਬਰ, ਜਿੱਥੇ ਅੱਜ ਕੱਲ੍ਹ ਦੇ ਕਲਯੁੱਗ ਦੇ ਸਮੇਂ ਵਿੱਚ ਬੱਚੇ ਆਪਣੇ ਜਿਉਂਦੇ ਜਾਗਦੇ ਮਾਪਿਆਂ ਨੂੰ ਨਹੀਂ ਪੁੱਛਦੇ, ਉੱਥੇ ਹੀ ਕੁਝ ਅਜਿਹੇ ਪਰਿਵਾਰ ਵੀ ਹਨ ਜੋ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਦਾਨ ਪੁੰਨ ਕਰਦੇ ਹਨ। ਅਜਿਹੀ ਹੀ ਮਿਸਾਲ ਕਾਦੀਆਂ ਦੇ ਮਾਹਲ ਪਰਿਵਾਰ ਵਿੱਚ ਦੇਖਣ ਨੂੰ ਮਿਲੀ, ਜੋ ਕਿ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਹਰ ਮੱਸਿਆ ਉੱਤੇ ਕਰੀਬ ਦੋ ਸੌ ਪਰਿਵਾਰਾਂ, ਜਿਨ੍ਹਾਂ ਵਿੱਚ ਵਿਧਵਾ ਔਰਤਾਂ, ਅਪਾਹਜ ਅਤੇ ਜਿਨ੍ਹਾਂ ਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲਦੀ, ਉਹਨਾਂ ਨੂੰ ਆਪਣੇ ਕੋਲੋਂ ਦਸਵੰਧ ਕੱਢ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰਦੇ ਹਨ। ਇਸ ਤੋਂ ਇਲਾਵਾ ਮਾਹਲ ਪਰਿਵਾਰ ਵੱਲੋਂ ਇਹਨਾਂ ਗਰੀਬ ਲੋਕਾਂ ਲਈ ਲੰਗਰ ਵੀ ਲਗਾਏ ਜਾਂਦੇ ਹਨ। ਕਾਦੀਆਂ ਤੋਂ ਕੁਲਵਿੰਦਰ ਭਾਟੀਆ ਦੀ ਖਾਸ ਰਿਪੋਰਟ।
ਫਤਿਹ। ਅਸੀਂ ਕਰੀਬ ਜਦੋਂ ਤੋਂ ਸਾਡੇ ਦਾਦਾ ਜੀ ਐਕਸਪਾਇਰ ਹੋਏ ਸੀ ਸੰਨ ਅਠਾਸੀ ਨੱਬੇ ਤੋਂ, ਉਦੋਂ ਤੋਂ ਲੰਗਰ ਮੱਸਿਆ ਤੇ ਲਾ ਰਹੇ ਹਾਂ। ਮੱਸਿਆ ਸੰਕਰਾਂਤ ਤੇ ਉਹਨਾਂ ਦਾ ਲੰਗਰ ਲਾਈਦਾ, ਸਾਰਾ ਸਮਾ ਪਰਿਵਾਰ ਰਲ ਕੇ, ਮਾਹਲ ਪਰਿਵਾਰ। ਤੇ ਕਰੀਬ ਚਾਰ ਕੁ ਸਾਲ ਤੋਂ ਅਸੀਂ ਜਿਹੜੀ ਹੈ ਇਹ ਪੈਨਸ਼ਨ ਦੀ ਇੱਕ ਨਾਲ ਪਿਤਾ ਜੀ ਕਹਿੰਦੇ ਸੀ ਵੀ ਦੇਣੀ ਹੈ ਲੋੜਵੰਦਾਂ ਨੂੰ, ਜਿਹੜੀਆਂ ਵਿਧਵਾ ਬੀਬੀਆਂ ਨੇ, ਬਜ਼ੁਰਗ ਨੇ ਤੇ ਜਿਨ੍ਹਾਂ ਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਦੇਣੀ ਹੈ। ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਪੂਰਾ ਮਾਹਲ ਪਰਿਵਾਰ ਦਸਵੰਧ ਕੱਢ ਕੇ ਇਹਨਾਂ ਨੂੰ ਪੈਨਸ਼ਨ ਦਿੰਦਾ।
ਕਿੰਨੀਆਂ ਅਹ, ਜਿਹੜੀਆਂ ਔਰਤਾਂ ਨੇ ਜਿਨ੍ਹਾਂ ਨੂੰ ਤੁਸੀਂ ਪੈਨਸ਼ਨ ਦਿੰਦੇ ਹੋ ਔਰ ਮਹੀਨੇ ਬਾਅਦ ਦਿੰਦੇ ਹੋ ਜਾਂ ਕਿ- ਕਿਸ ਕੈਟਾਗਰੀ ਨਾਲ ਦਿੰਦੇ ਹੋ?
ਮਤਲਬ ਇਹ ਕਰੀਬ ਦੋ ਸੌ ਦੇ ਕਰੀਬ ਔਰਤਾਂ ਨੇ ਔਰਤਾਂ ਨੇ ਹੈਂਡੀਕੈਪਟ ਨੇ, ਬਜ਼ੁਰਗ ਆਦਮੀ ਵੀ ਵਿੱਚ ਹੈ ਨੇ, ਤੇ ਉਹਨਾਂ ਨੂੰ ਹਰ ਮਹੀਨੇ ਅਸੀਂ ਮੱਸਿਆ ਤੇ ਦਿੰਦੇ ਹਾਂ ਪੈਨਸ਼ਨ।
ਇਹ ਜਿਹਨਾਂ ਦੀ ਸਰਕਾਰ ਵੱਲੋਂ ਪੈਨਸ਼ਨ ਲਾਈ ਗਈ ਉਹਨਾਂ ਨੂੰ ਦੇ ਰਹੇ ਹੋ ਤੇ ਜਿਨ੍ਹਾਂ ਨੂੰ ਨਹੀਂ ਲੱਗੀ ਉਹਨਾਂ ਨੂੰ ਦੇ ਰਹੇ ਹੋ?
ਅਸੀਂ ਤੇ ਇਹ ਵੇਖ ਨਹੀਂ ਰਹੇ, ਅਸੀਂ ਲੋੜਵੰਦ ਵੇਖਦੇ ਵੀ ਜਿਹਨੂੰ ਲੋੜ ਵਾ ਉਹਨੂੰ ਮਹੱਲੇ ਦਾ ਐਮ ਸੀ ਤਸਦੀਕ ਕਹਿੰਦਾ, ਪਿੰਡ ਦਾ ਸਰਪੰਚ ਤਸਦੀਕ ਕਰ ਦਿੰਦਾ ਵੀ ਇਹ ਬੰਦਾ ਜਿਹੜਾ ਲੋੜਵੰਦ ਆ, ਉਹਨੂੰ ਪੈਨਸ਼ਨ ਵੀ ਦਿੰਦੇ ਆ, ਤੇ ਉੱਦਾਂ ਵੀ ਜਿੱਥੇ ਕਿਤੇ ਕਿਸੇ ਨੂੰ ਲੋੜ ਹੁੰਦੀ ਆ, ਉਹਦੀ ਹਰ ਲੋੜ ਪੂਰੀ ਕਰਦੇ ਹਾਂ, ਜਿੰਨੀ ਕਰ ਸਕਦੇ ਹਾਂ।
Thank you.